ਭਾਜੀ ਉਹਨਾਂ ਦੇ ਘਰ ਆਏ ਸੀ, ਪੱਪੂ ਕੇ ਘਰ, ਤੇ ਚਲੋ ਉਹਨਾਂ ਨੇ ਜੋ ਵੀ ਕੀਤਾ ਨਾ, ਸੰਗਸਾਰ ਤਾਂ ਇਹਨਾਂ ਨੇ ਕੀਤਾ ਵਾ, ਯਾਨੀ ਕਿ ਸਾਰਿਆਂ ਨੇ ਜਵਾਬ ਦੇ ਦਿੱਤਾ ਸੀ ਤੇ ਇਹਨਾਂ ਬਹੁਤ ਸਾਰੀ ਮਦਦ ਕੀਤੀ ਆ ਇਸ ਬੱਚੀ ਵਾਸਤੇ। ਤੇ ਇਹਨੂੰ ਬਹੁਤ ਸਾਰੀ ਰੱਬ ਤਰੱਕੀ ਕਰਾਵੇ, ਇਹਨੂੰ ਜਿੱਤ ਪ੍ਰਾਪਤ ਹੋਣੀ ਚਾਹੀਦੀ ਆ।
ਪੈਸਾ ਉਹਦੇ ਕੋਲ ਮੁੱਕਣ ਦਾ ਨਾਂ ਨਹੀਂ ਲੈਂਦਾ। ਉਹ ਕਹਿੰਦਾ ਮੈਨੂੰ ਮਹਾਰਾਜ ਕਮਾਈ ਦਿੰਦਾ, ਮੈਂ ਹੋਰ ਸੇਵਾ ਕਰੀ ਜਾਂਦਾ। ਲੋਕਾਂ ਨੇ ਤੁਹਾਨੂੰ ਇਹਦੇ ਬਾਰੇ ਮਾੜਾ ਚੰਗਾ ਵੀ ਕਹਿਣਾ ਜੇ, ਇਹਨੂੰ ਗੁੰਡਾ ਵੀ ਕਹਿਣਾ, ਕਈ ਕੁਝ ਕਹਿਣਾ ਜੇ। ਮੈਂ ਸਿੱਧੀਆਂ ਗੱਲਾਂ ਦੱਸਦਾ ਤੁਹਾਨੂੰ, ਇਹਦੇ ਬਾਰੇ ਮਾੜਾ ਪ੍ਰਚਾਰ ਵੀ ਕਰਨਾ ਹੈ ਵੀ ਇਹ ਮਾੜਾ ਪ੍ਰਚਾਰ ਤੁਹਾਡੇ ਤੱਕ ਤਾਂ ਪਹੁੰਚਾਉਣਾ ਹੈ ਕਿ ਇਹ ਗਰੀਬਾਂ ਦੀ ਮਦਦ ਕਰਦਾ ਏ। ਇਹ ਜੇ ਲੀਡਰ ਬਣ ਗਿਆ ਤੇ ਕੱਲ੍ਹ ਨੂੰ ਗਰੀਬਾਂ ਦੇ ਹੱਕ ਦਵਾਊਗਾ ਤੇ ਦੂਜਿਆਂ ਦੀ ਪੋਲ ਖੁੱਲੂਗੀ।
ਹਾਂਜੀ, ਹਾਂਜੀ,
ਇਹ ਗਰੀਬਾਂ ਦਾ ਸੇਵਾਦਾਰ ਹੈ। ਇਹਦੇ ਲਈ ਲੋਕਾਂ ਨੇ ਮਾੜਾ ਚੰਗਾ, ਲੀਡਰਾਂ ਨੇ ਮਾੜਾ ਪ੍ਰਚਾਰ ਵੀ ਕਰਨਾ ਵੀ ਇਹ ਕਿਤੇ ਲੀਡਰ ਨਾ ਬਣ ਜੇ, ਪਰ ਇਹਨੇ ਲੀਡਰ ਨਹੀਂ ਜੇ ਬਣਨਾ। ਜਿਹੜਾ 15 ਸਾਲ ਪਹਿਲਾਂ ਦਾ ਸੇਵਾਦਾਰ ਹੈ, ਹੁਣ ਵੀ ਸੇਵਾਦਾਰ ਰਹਿਣਾ। ਮੈਂ ਤੁਹਾਨੂੰ ਵੱਡੀ ਗੱਲ ਦੱਸਦਾ, ਜਦੋਂ ਬੰਦੇ ਕੋਲ ਪੈਸਾ ਆਉਂਦਾ ਨਾ, ਪਹਿਲਾਂ ਆਪਣਿਆਂ ਤੋਂ ਦੂਰੀ ਬਣਾਉਂਦਾ, ਲੱਤ ਮਾਰ ਕੇ ਕਿਤੇ ਪਾਸੇ ਜਾ ਕੇ ਰਹਿੰਦਾ। ਇਹ ਬੰਦਾ ਡਾਊਨ ਟੂ ਅਰਥ ਆ, ਜਿਹੜਾ ਧਰਤੀ ਨਾਲ ਜੁੜਿਆ, ਤੁਹਾਡੇ ਨਾਲ ਜੁੜਿਆ, ਤੁਹਾਡੇ ਵਿੱਚ ਬਹਿ ਕੇ ਖਾਣ ਵਾਲਾ ਬੰਦਾ ਜੇ। ਇਹ ਹੀਰਾ ਗਵਾ ਨਾ ਲਿਓ, ਇਸ ਵਾਰੀ ਤੁਹਾਡੇ ਕੋਲ ਮੌਕਾ ਜੇ, ਮਾਹਲਾਂ ਦੀ ਇਹ ਨਾ ਦਿੱਖ ਬਦਲ ਦਿਓ। ਬਾਕੀ ਸਾਰੇ
ਮੇਰੀ ਸਾਰੇ ਸਮਾਜ ਅੱਗੇ ਇਹ ਬੇਨਤੀ ਹੈ, ਸਾਡੇ ਪਿੰਡ ਮਾਹਲਾਂ ਵਾਲਿਆਂ ਅੱਗੇ, ਵੀ ਕਮਲ ਕੁਮਾਰ ਜੀ ਜੋ ਸਮਾਜ ਸੇਵਕ ਨੇ, ਜਿਨ੍ਹਾਂ ਨੇ ਲੋਕਡਾਊਨ ਦੇ ਵਿੱਚ ਬੜੀ ਗਰੀਬਾਂ ਦੀ ਹਮਾਇਤ ਕੀਤੀ ਤੇ ਘਰ ਘਰ ਰਾਸ਼ਨ ਪਹੁੰਚਾਇਆ, ਇਹਨਾਂ ਨੂੰ ਆਪਣਾ ਕੀਮਤੀ ਵੋਟ ਦੇ ਕੇ ਕਾਮਯਾਬ ਆਪਾਂ ਕਰਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕੀ ਜਿਹੜੀਆਂ ਮੁਸ਼ਕਲਾਂ ਤੁਹਾਡੇ ਪਿੰਡ ਦੇ ਵਿੱਚ ਹੈਗੀਆਂ ਜੀ?
ਜੀ, ਬਹੁਤ ਮੁਸ਼ਕਲਾਂ ਵਾ, ਨਾਲੀਆਂ, ਪਾਣੀ ਦੀ ਮੁਸ਼ਕਲ ਆ, ਗਲੀਆਂ ਨਹੀਂ ਬਣੀਆਂ, ਚਾਰ ਵਾਰਾਂ ਸੜਕ ਨਹੀਂ ਬਣੀ ਚੱਜ ਨਾਲ, ਜੱਗਵਾੜਾ ਕਲੋਨੀ ਦੀ ਆਹ ਰੋਡ ਨਹੀਂ ਬਣਿਆ, ਬਹੁਤ ਮੁਸ਼ਕਲਾਂ ਵਾ। ਜੇ ਕੋਈ ਮੋਹਰ ਲਵਾਉਣ ਜਾਂਦਾ ਵਾ ਪਿੰਡ ਦੇ ਵਿੱਚੋਂ ਗੁਮਟਾਲੇ, ਤੇ ਉਹਨੂੰ ਕਹਿੰਦੇ ਸ਼ਾਮੀਂ ਆਈਂ, ਸ਼ਾਮੀਂ ਜਾਂਦਾ ਤੇ ਉਹ ਕਹਿੰਦਾ ਬੰਦਾ ਗਿਆ ਜੀ ਕਿਤੇ, ਸਵੇਰੇ ਆਈਂ। ਇਹੋ ਜਿਹੀਆਂ ਤੰਗੀਆਂ ਨਾਲ ਸਾਡੇ ਗਰੀਬਾਂ ਨੂੰ ਝੂਸਣਾ ਪੈਂਦਾ ਜੇ। ਤੇ ਅਸੀਂ ਕਹਿੰਦੇ ਆ ਵੀ ਸਾਡੇ ਪਿੰਡ ਦੇ ਵਿੱਚ ਮੋਹਰ ਆਵੇ ਤੇ ਅਸੀਂ ਇੱਥੋਂ ਹੀ ਲਵਾਈਏ ਤੇ ਸਾਨੂੰ ਕਿਤੇ ਜਾਣਾ ਨਾ ਪਵੇ।
ਅੱਗੇ ਵੀ ਸੇਵਾ ਕਰਦੇ ਆ ਰਹੇ, ਲੱਗਦਾ ਕਿ ਹੁਣ ਖੁੱਲ੍ਹ ਕੇ ਜਿਹੜੀ ਸੇਵਾ ਕੀਤੀ ਜਾਊ?
ਮੈਂ ਕਿਹਾ ਜੀ, ਇਹ ਸਮਾਜ ਸੇਵਕ ਆ, ਇਹ ਬਣ ਕੇ ਵੀ ਸੇਵਾ ਕਰਨਗੇ ਤੇ ਉੱਦਾਂ ਵੀ ਇਹ ਸੇਵਾ ਕਰਦੇ ਆਏ ਆ ਤੇ ਸੇਵਾ ਕਰਦੇ ਹੀ ਰਹਿਣਗੇ।
ਮੇਰਾ ਜੀ ਦਾਸ ਬਲਜੀਤ ਸੰਧੂ ਬਿੱਟਾ ਮਾਹਲ, ਇੱਥੋਂ ਦਾ ਸਮਾਜ ਸੇਵਕ ਤੇ ਪੀਰ ਬਾਬਾ ਜਾਗੋਣੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਜੀ 85 ਨੰਬਰ ਵਾਰਡ ਤੋਂ।
ਮੈਂ ਸਾਰੇ ਇਲਾਕੇ ਵਾਲੇ, ਵੱਡੇ ਛੋਟੇ ਜਿੰਨੇ ਵੀ ਸਤਿਕਾਰਯੋਗ ਭੈਣ ਭਰਾ ਵਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਮੇਰੇ ਵੱਲੋਂ ਇਹੋ ਬੇਨਤੀ ਤੁਹਾਨੂੰ ਸਾਰਿਆਂ ਨੂੰ, ਪਿੰਡ ਮਾਹਲ ਦੇ ਜਿੰਨੇ ਵੀ ਵਸਨੀਕ ਆਸ-ਪਾਸ ਦੇ ਐਵਨਿਊ ਵਾਲੇ, ਵੀ ਪਿੰਡ ਮਾਹਲ ਦੇ ਇਸ ਟਾਈਮ ਬੜੇ ਭਾਗਾਂ ਵਾਲੀ ਗੱਲ ਹੈ, ਬਹੁਤ ਹੀ ਵਧੀਆ ਖੁਸ਼ਦਿਲੀ ਵਾਲੀ ਗੱਲ ਹੈ ਵੀ ਕਿਉਂਕਿ ਸਾਡੇ ਇੱਕ ਗਰੀਬਾਂ ਦੇ ਹਮਦਰਦ, ਗਰੀਬਾਂ ਦੇ ਮਸੀਹਾ, ਕਿਉਂਕਿ ਆਪ ਸਭ ਨੂੰ ਪਤਾ ਚੰਗੀ ਤਰ੍ਹਾਂ ਵੀ ਲੋਕਡਾਊਨ ਦੇ ਸਮੇਂ ਵਿੱਚ ਕੋਈ ਕਿਸੇ ਦੀ ਬਾਤ ਨਹੀਂ ਪੁੱਛਦਾ ਸੀ, ਚਾਹੇ ਕਿੱਡਾ ਮਰਜ਼ੀ ਸਰਮਾਏਦਾਰ, ਤੇ ਉਸ ਟਾਈਮ ਸਾਰੇ ਰਿਸ਼ਤੇ ਵੀ ਸਾਰੇ ਛੱਡ ਕੇ ਖੜਾ ਤੇ ਨਸ਼ੇ ਵੀ ਉਹ ਵੀ, ਪਰ ਚੱਕਰ ਇਹ ਬਣਿਆ ਉਸ ਟਾਈਮ, ਆਪ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੀ ਪੰਜਾਬ ਦੇ ਹਾਲਾਤ ਸੀ ਉਸ ਟਾਈਮ। ਤੇ ਉਸ ਲੋਕਡਾਊਨ ਦੇ ਵਿੱਚ ਸਾਡੇ ਸਤਿਕਾਰਯੋਗ ਸਾਡੇ ਵੀਰ ਆਪਣਾ ਕਮਲ ਕੁਮਾਰ ਜੀ ਨੇ ਬਹੁਤ ਜ਼ਿਆਦਾ ਸਾਡੇ ਪਿੰਡ ਵਿੱਚ ਇਹਨਾਂ ਨੇ ਆਪਣਾ ਘਰ ਬਣਾਇਆ ਹੈ। ਮੈਨੂੰ ਤਾਂ ਬੜਾ ਬਾਹਰੋਂ ਪਤਾ ਲੱਗਦਾ ਰਿਹਾ ਵੀ ਬਹੁਤ ਸੇਵਾ ਕੀਤੀ ਆ, ਗਰੀਬਾਂ ਦੀ ਬਹੁਤ ਮਦਦ ਕੀਤੀ ਖੁੱਲ੍ਹ ਕੇ। ਐ ਟਾਈਮ ਪਰਸੋਂ ਦਾ ਮੈਂ ਜਿੱਦਣ ਦਾ ਇਹਨਾਂ 2-4 ਦਿਨ ਤੋਂ ਚੱਲਦਾ ਪਿਆ ਵਾਂ, ਇਹਨੇ ਮੇਰੇ ਵੱਲ ਗਏ ਵੀਰ, ਇਹਨਾਂ ਨੇ ਮੈਨੂੰ ਕਿਹਾ ਵੀ ਨਾਲ ਜੋੜੋ।
ਵੋਟਾਂ ਕਿਹੜੇ ਮਤਲਬ ਵੋਟਾਂ ਦੀ?
ਵੋਟਾਂ ਦੀ ਵੇਖੋ ਜੀ, ਜੇ ਨਹੀਂ ਵੀ ਪਾਰਟੀ ਕੋਈ ਟਿਕਟ ਦਿੰਦੀ ਤੇ ਇਹ ਭਾਜੀ ਕਹਿੰਦੇ, ਵੀਰ ਸਾਡਾ ਕਮਲ ਭਾਜੀ ਕਹਿੰਦਾ ਅਸੀਂ ਆਜ਼ਾਦ ਹੀ ਲੜਾਂਗਾ। ਤੇ ਕਿਉਂਕਿ ਇਸ ਟਾਈਮ ਸਾਰੇ ਪਿੰਡ ਦਾ ਪੂਰਾ ਰਿਸਪੌਂਸ ਮਿਲਦਾ ਪਿਆ, ਖਾਸ ਕਰ ਗਰੀਬ ਜਨਤਾ ਦਾ, ਗਰੀਬ ਵਰਗ ਜਿੰਨਾ ਵੀ ਦਿਹਾੜੀਦਾਰ ਮਜ਼ਦੂਰ ਤਬਕਾ ਨਾ, ਉਹ ਸਾਰੇ ਇਹਨਾਂ ਵਾਸਤੇ ਪੂਰੀ ਦੁਆਵਾਂ, ਬੇਨਤੀਆਂ, ਅਰਦਾਸਾਂ ਕਰਦੇ ਪਏ ਵਾ। ਬਾਕੀ ਰਹਿ ਗਈ ਗੱਲ, ਹੁਣ ਤੁਹਾਨੂੰ ਸਾਰਿਆਂ ਨੂੰ ਇਹੋ ਬੇਨਤੀ ਵੀ ਸਾਰੇ ਵੱਧ ਤੋਂ ਵੱਧ, ਜਿੰਨੀ ਵੀ ਵੱਧ ਤੋਂ ਵੱਧ ਲੀਡ ਦੇ ਨਾਲ ਇਹਨਾਂ ਕਮਲ ਭਾਈ ਨੂੰ ਜਿਤਾਈਏ ਤੇ ਆਪਾਂ ਆਪਣੇ ਇਸ ਇਲਾਕੇ ਦਾ ਕੌਂਸਲਰ ਬਣਾਈਏ ਤੇ ਆਪਣੇ ਜਿਹੜੀ ਇਸ ਪਹਿਲਾਂ ਗੁਮਟਾਲੇ ਮੋਹਰ ਜਾਂਦੀ ਰਹੀ, ਹੁਣ ਆਪਾਂ ਪਿੰਡ ਵਾਸਤੇ ਮੋਹਰ ਲਿਆਈਏ। ਸਾਰਾ ਸਤਿ ਸ਼੍ਰੀ ਅਕਾਲ ਜੀ, ਜੈ ਗੁਰੂ।
ਜੀ, ਆਪਣਾ ਨਾਮ ਦੱਸ ਕੇ ਤੇ ਆਪਣੀ ਵਾਰਡ ਦਾ ਨਾਮ ਜੀ।
ਠੀਕ ਹੈ ਜੀ, ਮੇਰਾ ਨਾਮ ਨਿਤਾਸ਼ਾ ਗਿੱਲ ਹੈ ਜੀ। ਮੇਰੀ 85 ਨੰਬਰ ਮਾਲਾ ਵਾਰਡ ਹੈ। ਮੈਂ ਇੱਥੋਂ ਇਹਨਾਂ ਦੀ ਉਮੀਦਵਾਰ ਹਾਂ ਤੇ ਇਹਨਾਂ ਦੀ ਉਮੀਦਾਂ 'ਤੇ ਖਰੀ ਉਤਰਾਂ, ਮੇਰਾ ਇਹ ਟੀਚਾ ਹੈ।
ਨਿਤਾਸ਼ਾ ਜੀ, ਕੀ ਕੀ ਇਹਨਾਂ ਦੇ ਵਾਅਦੇ ਲੈ ਕੇ ਆਏ ਹੋ? ਕੀ ਕੀ ਇਹਨਾਂ ਦੇ ਜਿਹੜੇ ਇਲਾਕੇ ਦੇ ਕੰਮ ਨੇ ਪਹਿਲ ਦੇ ਹੱਥ ਕੀਤੇ ਜਾਣਗੇ ਜੇਕਰ ਤੁਸੀਂ ਕੌਂਸਲਰ ਪਰਮਾਤਮਾ ਤੁਹਾਨੂੰ ਜਿਤਾਉਂਦਾ ਨੇ?
ਮੇਰੇ ਵਾਅਦੇ ਤੇ ਦੇਖੋ, ਇਹਨਾਂ ਨਾਲ ਸਾਰਿਆਂ ਨਾਲ ਮੈਂ ਕੀਤੇ ਆ ਤੇ ਮੈਂ ਵਾਅਦਿਆਂ ਤੇ ਖਰੀ ਵੀ ਉਤਰਾਂਗੀ। ਮੈਂ ਇਲਾਕੇ ਦੀ ਮੁਸੀਬਤਾਂ ਵੀ ਵੇਖੀਆਂ ਨੇ, ਕਿੰਨੇ ਸਾਲਾਂ ਤੋਂ ਇੱਥੇ ਕੌਂਸਲਰ ਖਲੋ ਰਹੇ, ਜਿੱਤ ਰਹੇ, ਪਰ ਫਿਰ ਇੰਨੇ ਸਾਲਾਂ ਤੋਂ ਕੋਈ ਵਿਕਾਸ ਨਹੀਂ ਵੇਖ ਰਿਹਾ। ਮੇਰਾ ਹੁਣ ਇਹੀ ਹੈ ਕਿ ਮੈਂ ਇਹਨਾਂ ਦੀ ਸਾਰੀਆਂ ਸੇਵਾ ਕਰਾਂ ਤੇ ਵਿਕਾਸ ਕਰਾਂ ਇਸ ਇਲਾਕੇ ਦਾ, ਕੋਈ ਗਲੀਆਂ ਦਾ, ਕੋਈ ਮੁਸ਼ਕਲਾਂ ਜਿਹਦੀਆਂ ਜੋ ਵੀ ਹੈ ਮੁਸੀਬਤਾਂ ਇਹਨਾਂ ਦੀਆਂ ਸਾਰੀਆਂ ਦੂਰ ਕਰਨ 'ਚ।
ਦੇਖਿਆ ਜਾਵੇ ਪਹਿਲੇ ਕਈ ਕੌਂਸਲਰ ਆਏ ਨੇ, ਕਈਆਂ ਨੇ ਵਾਅਦੇ ਕੀਤੇ ਨੇ, ਉਸ ਤੋਂ ਬਾਅਦ ਇਹ ਦਿਖਾਈ ਨਹੀਂ ਦਿੰਦੇ।
ਜੀ ਜੀ।
ਕੀ ਲੱਗਦਾ ਕਿ ਹੁਣ ਤੁਹਾਨੂੰ ਮੌਕਾ ਮਿਲਿਆ ਇੱਕ ਵਾਰੀ ਸੇਵਾ ਕਰਨ ਦਾ, ਕਿਉਂਕਿ ਪਹਿਲੇ ਤੁਸੀਂ ਸ਼ਹਿਰ ਦੇ ਵਿੱਚ ਸੇਵਾ ਕਰਦੇ ਆ ਰਹੇ ਜੇ, ਹੁਣ ਤੁਹਾਨੂੰ ਮਾਹਲਾ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ, ਕਿੰਨਾ ਕੁ ਤੁਸੀਂ ਇਲਾਕੇ ਵਾਸਤੇ ਵਿਕਾਸ ਦਾ ਕੰਮ ਕਰੋਗੇ?
ਵੇਖੋ, ਇਹਨਾਂ ਦੀ ਸੇਵਾ 'ਚ ਹਮੇਸ਼ਾ ਇੱਦਾਂ ਹੀ ਹਾਜ਼ਰ ਰਵਾਂਗੇ। ਇਲਾਕਾ ਨਿਵਾਸੀਆਂ ਨੇ ਸਾਨੂੰ ਆਪ ਜ਼ੋਰ ਕਰਕੇ ਅੱਗੇ ਖਿਲਾਰਿਆ, ਅਸੀਂ ਆਪਣੀ ਮਰਜ਼ੀ ਨਾਲ ਨਹੀਂ ਖਲੋਤੇ। ਇਹਨਾਂ ਸਾਰਿਆਂ ਦੇ ਇੱਦਾਂ ਹੀ ਜਿਸ ਤਰ੍ਹਾਂ ਇਹ ਸਾਡਾ ਸਾਥ ਦੇ ਰਹੇ ਆ, ਸਾਥ ਦਿੰਦੇ ਰਹਿਣ ਤੇ ਅਸੀਂ ਵੀ ਇਹਨਾਂ ਦੇ ਇੱਦਾਂ ਹੀ ਸਾਥ ਦੇਵਾਂਗੇ ਅੱਗੇ।
ਕੀ ਲੱਗਦਾ ਪਹਿਲਾਂ ਸਮਾਜ ਸੇਵੀ ਬਣ ਕੇ ਸੇਵਾ ਕਰਦੇ ਸੀ, ਹੁਣ ਤੁਸੀਂ ਕੌਂਸਲਰ ਬਣ ਕੇ ਜਾਂ ਇਹਨਾਂ ਦੇ ਭੈਣ ਭਰਾ ਬਣ ਕੇ ਸੇਵਾ ਕਰੋਗੇ ਇਲਾਕੇ 'ਚ?
ਜਿੱਦਾਂ ਸੇਵਾ ਸ਼ੁਰੂ ਤੋਂ ਕਰਦੇ ਆ ਰਹੇ ਹਾਂ, ਹੁਣ ਸਗੋਂ ਜ਼ਿਆਦਾ ਮੌਕਾ ਮਿਲੇਗਾ ਇਹਨਾਂ ਦੇ ਵਿੱਚ ਵਿਚਰਨ ਦਾ, ਸਭ ਨੂੰ ਮਿਲ ਕੇ ਸਭ ਦੀਆਂ ਮੁਸੀਬਤਾਂ ਸੁਣ ਕੇ। ਮੈਂ ਚਾਹੁੰਦੀ ਹਾਂ ਇਹਨਾਂ ਦੀਆਂ ਕੌਂਸਲਰ ਬਣ ਕੇ ਸਭ ਦੀਆਂ ਮੁਸੀਬਤਾਂ ਦੂਰ ਕਰਾਂ, ਜਿਹੜੀਆਂ ਅੱਗੇ ਅੱਜ ਤੱਕ ਆਏ ਜਿਹੜੇ ਕੌਂਸਲਰ ਨਹੀਂ ਕਰ ਸਕੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ?
ਮੈਂ ਤੇ ਇਹਨਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਮੈਨੂੰ ਇੱਕ ਮੌਕਾ ਦੇ ਕੇ ਵੇਖੋ, ਜੇ ਤੁਹਾਡੀਆਂ ਜੋ ਵੀ ਮੰਗਾਂ ਨੇ, ਜੋ ਵੀ ਮੁਸੀਬਤਾਂ ਨੇ, ਮੈਂ ਤੁਹਾਡੀਆਂ ਸੁਣਾਂਗੀ ਵੀ ਤੇ ਸਾਰੀਆਂ ਪੂਰੀਆਂ ਵੀ ਕਰਾਂਗੀ।
ਇਹਨਾਂ ਦੁੱਖ ਸੁਣਨੇ ਤੇ ਮੈਂ ਆਪਣੇ ਸੁਣਾਣੇ। ਇਹ ਬਹੁਤ ਦੁਖੀ ਵਾਰਡ ਆ ਭਾਜੀ। ਅੰਮ੍ਰਿਤਸਰ ਦੇ 85 ਵਾਰਡਾਂ ਨੇ, 85 ਵਾਰਡਾਂ ਤੇ ਪਹਿਲੀ ਵਾਰਡ ਆ ਦੁਖੀ।
ਕਿਸ ਤਰ੍ਹਾਂ ਦੇਖਦੇ ਹੋ, ਹਰ ਵਾਰੀ ਲੀਡਰ ਆਉਂਦੇ ਨੇ, ਵਾਅਦੇ ਕਰਕੇ ਚਲੇ ਜਾਂਦੇ ਨੇ, ਉਹਨਾਂ ਨਾਲ ਹਮਦਰਦੀ ਕਰਦੇ ਨੇ, ਉਹਨਾਂ ਦਾ ਆਪਣਾਪਨ ਦਿਖਾਉਣ ਜਤਾਉਂਦੇ ਨੇ, ਪਰ ਜਦੋਂ ਵੋਟਾਂ ਪੈ ਜਾਂਦੀਆਂ ਨੇ ਉਸ ਤੋਂ ਬਾਅਦ ਕਿਸੇ ਦੀ ਸਾਰ ਨਹੀਂ ਲੈ ਜਾਂਦੇ।
ਇਹ ਲੀਡਰ ਆਉਂਦੇ ਨੇ, ਝੂਠੇ ਵਾਅਦੇ ਕਰ ਦਿੰਦੇ ਨੇ, ਗਰੀਬਾਂ ਨੂੰ ਗੁੰਮਰਾਹ ਕਰਕੇ ਦੁਬਾਰਾ 5-5 ਸਾਲ ਮੂੰਹ ਹੀ ਨਹੀਂ ਵਿਖਾਉਂਦੇ। ਆ ਪੁੱਛੋ ਲੋਕਾਂ ਨੂੰ, ਹਾਲ ਤਾਂ ਮੈਨੂੰ ਇਸ ਮਾਲੇ ਵਾਰਡ 'ਚ ਰਹਿੰਦੇ ਨੂੰ 15 ਸਾਲ ਹੋ ਗਏ ਆ ਇਸ ਵਾਰਡ 'ਚ ਆਏ ਨੂੰ, ਹਾਲ ਤੱਕ ਮੈਂ ਵੀ ਨਹੀਂ ਕੌਂਸਲਰ ਵੇਖਿਆ ਤੇ ਗਰੀਬਾਂ ਨੂੰ ਕਿੱਥੋਂ ਨਾ ਮੂੰਹ ਵਿਖਾਣਾ।
ਕਿਸ ਤਰ੍ਹਾਂ ਦੇਖਦੇ ਹੋ, ਦੋ ਐਮਐਲਏ ਪੈਂਦੇ ਇਸ ਇਲਾਕੇ ਨੂੰ, ਪਰ ਮੈਂ ਕਹਿੰਦਾ ਦੋਵੇਂ ਇਲਾਕੇ ਏਡਾ ਵੱਡਾ ਇਲਾਕਾ ਹੋਣ ਦੇ ਕਰਕੇ ਅੱਜ ਵੀ ਪਛੜਿਆ ਹੋਇਆ ਵਾ। ਵਿਕਾਸ ਦੇ ਪਿੱਛੋਂ ਜਾਂ ਪੜ੍ਹਾਈ ਪਿੱਛੋਂ ਅੱਜ ਵੀ ਜਿਹੜਾ ਇਹ ਇਲਾਕਾ ਬਹੁਤ ਪਿੱਛੇ ਆ।
ਬਿਲਕੁਲ ਜੀ, ਬਹੁਤ ਪਿੱਛੇ ਆ। ਨਾ ਇਸ ਇਲਾਕੇ ਦਾ ਵਿਕਾਸ ਹੋਇਆ ਤੇ ਨਾ ਇਸ ਇਲਾਕੇ ਦੇ ਬੱਚੇ ਪੜ੍ਹੇ ਲਿਖੇ ਆ। ਪੜ੍ਹਾਈ ਦੋ ਇੱਥੇ ਨਾ ਬਹੁਤ ਸਾਰੀ ਆਪਸ਼ਨਾਂ ਪੜ੍ਹਾਈ ਦੀਆਂ, ਇੱਕ ਨਸ਼ੇ ਦੀ ਬੜੀ ਵੱਡੀ ਸਮੱਸਿਆ, ਇਹ ਲੋਕ ਦੱਸ ਰਹੇ ਬਹੁਤ ਵੱਡੀ ਸਮੱਸਿਆ। ਦੂਜੀ ਸਮੱਸਿਆ, ਹਾਲੇ ਤੱਕ ਇਸ ਇਲਾਕੇ ਵਿੱਚ ਕਿਸੇ ਨੇ ਧਿਆਨ ਨਹੀਂ ਦਿੱਤਾ, ਪਰ ਇਹ ਮੈਡਮ ਨਿਤਾਸ਼ਾ ਜੀ, ਠੀਕ ਹੈ, ਇਸ ਇਲਾਕੇ ਦੀ ਇਹਨਾਂ ਪਰਮਾਤਮਾ ਨੇ ਇਹਨਾਂ ਸੇਵਾ ਲਿਖੀ ਆ, ਇਹ ਸੇਵਾ ਕਰਨਗੇ।
ਕਹਿੰਦੇ ਬੜੀ ਟੱਕਰ ਹੈ ਜੀ, ਫਸਵਾਂ ਮੁਕਾਬਲਾ ਹੈ ਜੀ, ਹਰ ਬੰਨੇ ਜਿਹੜਾ ਜ਼ੋਰ ਵੱਧ ਤੋਂ ਵੱਧ ਲੱਗ ਰਿਹਾ। ਤੁਹਾਨੂੰ ਪਿੰਡ ਵਾਸੀਆਂ ਵੱਲੋਂ ਕਿੰਨਾ ਕੁ ਸਹਿਯੋਗ ਮਿਲਦਾ ਪਿਆ ਜੀ?
ਆ ਤੁਹਾਡੇ ਸਾਹਮਣੇ ਭਾਜੀ ਪਿੰਡ ਵਾਸੀਆਂ ਨਾਲ ਇਹ ਸੰਜੋਗ ਆ, ਅੱਜ ਕੌਂਸਲਰ ਬਣਨੇ ਆਏ, ਅਸੀਂ ਤੇ ਹਮਦਰਦੀ ਇਹਨਾਂ ਦੀ ਦੇਖਣਾ ਹੈ ਤੇ ਆਪਣੀ ਵਿਖਾਉਣਾ ਆ। ਸਾਨੂੰ ਇਹਨਾਂ ਲੋਕਾਂ ਨਾਲ ਹਮਦਰਦੀ ਆ। ਪਿੰਡ ਵਾਸੀ ਬਹੁਤ ਇੰਨਾ ਪਿਆਰ ਮਿਲਦਾ ਪਿੰਡ ਵਾਸੀਆਂ ਨਾਲ। ਭਾਈ ਤੁਸੀਂ ਦੇਖੋ, ਮੈਨੂੰ ਦੱਸੋ ਕਿ ਜਿਹੜੇ ਇੱਥੋਂ ਦੇ ਕੈਂਡੀਡੇਟ ਆ, ਹਾਲ ਤੱਕ ਕਹਿੰਦੇ ਕੈਂਡੀਡੇਟ ਨਹੀਂ ਵੇਖਿਆ, ਕਿਸੇ ਕੈਂਡੀਡੇਟ ਦੀ ਫੋਟੋ ਵੇਖੀ ਜੇ, ਕੋਈ ਬੰਦਾ ਵੇਖਿਆ, ਉਹਨੇ ਇੱਕ ਮੀਟਿੰਗ ਵੇਖੀ ਜੇ? ਇਹ ਪਿਆਰ ਹੀ ਵੇਖੋ ਲੋਕਾਂ ਦਾ ਭਾਈ, ਲੋਕੀ ਬੰਨ ਸਾਡੀ।
ਕਮਲ ਜੀ, ਇਸ ਤਰ੍ਹਾਂ ਦੀਆਂ ਹੋਊਗਾ ਜਦੋਂ ਕਿਤੇ ਕੌਂਸਲਰ ਬਣ ਜਾਂਦੇ ਨੇ, ਉਸ ਤੋਂ ਬਾਅਦ 5 ਸਾਲ ਦਿਖਾਈ ਨਹੀਂ ਦਿੰਦੇ। ਜਦੋਂ ਕਿਤੇ ਮੋਹਰਾਂ ਲਵਾਉਣੀਆਂ ਹੁੰਦੀਆਂ ਜਾਂ ਸਾਈਨ ਕਰਾਉਣੇ ਹੁੰਦੇ ਨੇ, ਉਦੋਂ ਕੌਂਸਲਰ ਮਗਰ ਫਿਰਨਾ ਪੈਂਦਾ ਜਾ ਕੇ।
ਬਿਲਕੁਲ ਇੱਦਾਂ ਦਾ, ਬਾਕੀ ਕੌਂਸਲਰ ਇੱਦਾਂ ਹੀ ਕਰਦੇ ਨੇ। ਲੋਕ ਦੱਸਦੇ ਨੇ ਸਾਡੀਆਂ ਮੋਹਰਾਂ ਨੀ ਲੱਗਦੀਆਂ, ਸਾਨੂੰ ਕਹਿ ਦਿੰਦੇ ਪਾਪਾ ਘਰ ਨਹੀਂ, ਮੰਮਾ ਘਰ ਨਹੀਂ ਹੈ, ਪਾਪਾ ਨਾਸ਼ਤਾ ਕਰੇ, ਪਾਪਾ ਨਹਾ ਰਹੇ, ਕੋਈ ਇਹ ਕੱਲ੍ਹ ਆ ਜਾਓ। ਪਰ ਇੱਕ ਗੱਲ ਆ, ਜਿਹੜੇ ਗਰੀਬ ਆ ਨਾ, ਇੱਥੋਂ ਬਦਦੁਆ ਦਿੰਦੇ ਇੱਥੋਂ, ਤੇ ਦੁਬਾਰਾ ਜਿਹੜਾ ਗਰੀਬ ਦੀ ਉਹ ਦੁਬਾਰਾ ਕੌਂਸਲਰ ਨਹੀਂ ਮੰਨਦਾ।
ਭਾਈ ਲਾਈਟ ਤੁਹਾਡੇ ਦਰਵਾਜ਼ੇ ਇਹਨਾਂ ਵਾਸਤੇ ਖੁੱਲ੍ਹੇ ਹੋਣਗੇ, ਜਦੋਂ ਕਿਤੇ ਆਉਣ ਪੂਰਾ ਮਾਨ ਸਤਿਕਾਰ ਕਰੋਗੇ? ਅੱਜ ਲੋਕਾਂ ਨਾਲ ਤੁਸੀਂ ਵਾਅਦਾ ਕੀਤਾ ਜਿਹੜਾ ਇਹ।
ਭਾਜੀ ਮੇਰੇ ਦਰਵਾਜ਼ੇ ਨਹੀਂ ਆ, ਇਹਨਾਂ ਦਾ ਘਰ ਆ, ਇਹਨਾਂ ਦਰਵਾਜ਼ੇ ਆ, ਇਹਨਾਂ ਖੁੱਲੇ, ਇਹਨਾਂ ਅੰਦਰ ਵਿਆਹ ਕਰਨ, ਘਰ ਹੀ ਇਹਨਾਂ ਦਾ ਵਾ। ਮੇਰੇ ਦਿਨ ਰਾਤ ਮੈਂ ਤੇ ਮੇਰੀ ਵਾਈਫ ਇਹਨਾਂ ਦੀ ਮੁਸ਼ਕਲਾਂ ਸੁਣਨ ਵਾਸਤੇ ਹਾਜ਼ਰ ਹਾਂ। ਕੋਈ ਦੁੱਖ ਤਕਲੀਫ, ਕੋਈ ਵਿਆਹ ਸ਼ਾਦੀ ਕਾ, ਅਸੀਂ ਇਹਨਾਂ ਨਾਲ ਖੜੇ ਹਾਂ।
ਭਾਜੀ, ਲੋਕੀ ਕਹਿੰਦੇ ਨੇ ਕਿ ਲੀਡਰ ਜਿਹੜੇ ਨੇ ਬੱਚਿਆਂ ਨੂੰ ਨਸ਼ਿਆਂ ਤੇ ਲਾਉਂਦੇ ਨੇ।
ਧੰਨਵਾਦ।
ਕੁਝ ਵੀਡੀਓ ਤੁਹਾਡੀਆਂ ਵਾਇਰਲ ਹੋ ਰਹੀਆਂ, ਤੁਸੀਂ ਨਸ਼ਾ ਛਡਾਊ ਕੇਂਦਰ 'ਚ ਮੁੰਡਿਆਂ ਨੂੰ ਦਾਖਲ ਕਰਾ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਭਾਜੀ ਸਾਡੇ ਨਾ ਗਵਾਲਮੰਡੀ 'ਚ ਬਹੁਤ ਨਸ਼ਾ ਵਾ, ਬੜੇ ਬੜੇ ਗਰੀਬ ਲੋਕ ਆਉਂਦੇ ਨੇ, ਮਾਵਾਂ ਪੈਸੇ ਅਫੋਰਡ ਨਹੀਂ ਕਰ ਸਕਦੀਆਂ। ਤੇ ਮੈਂ ਵੀ ਐਡਾ ਕੁ ਅਮੀਰ ਘਰ ਦਾ ਬੱਚਾ ਨਹੀਂ ਹੈ ਕਿ ਮੈਂ ਵੀ ਇੰਨੇ ਪੈਸੇ ਲਾ ਸਕਾਂ। ਮੈਂ ਤੁਹਾਡੇ ਵਰਗੇ ਵੀਰਾਂ ਅੱਗੇ ਇੱਦਾਂ ਝੋਲੀ ਅੱਡ ਕੇ ਮੰਗ ਕੇ ਵੀ ਮਦਦ ਕਰਦਾ ਸੀ, ਮਦਦ ਕਰਨੀ ਆ ਅਸੀਂ ਕਰਕੇ ਉਹਨਾਂ ਇਲਾਜ ਕਰਾਈਦਾ। ਤੇ ਪਰ ਨਸ਼ਾ ਛਡਾਊ ਕੇਂਦਰ ਵਿੱਚ ਤੁਹਾਨੂੰ ਪਤਾ ਕਿੰਨੇ ਕਿੰਨੇ ਪੈਸੇ ਮੰਗਦੇ ਆ। ਜਿਹੜੀ ਮਾਵਾਂ ਸਾਡੀ ਕੰਮ ਕਰਦੀਆਂ ਲੋਕਾਂ ਦੇ ਘਰਾਂ ਵਿੱਚ ਜਾ ਕੇ, ਉਹ ਵਿਚਾਰੀਆਂ ਪੈਸੇ ਕਿੱਥੋਂ ਦੇਣਗੀਆਂ ਭਾਜੀ? ਤੇ ਸਾਰੇ ਸੱਜਣ ਮਿੱਤਰ ਮਦਦ ਕਰਦੇ ਆ ਜੀ।
ਠੀਕ ਹੈ ਜੀ, ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।